ਇਹ ਬੱਚੇ ਉਹ ਇਹਦਾ ਭੱਜੀ ਜਾਂਦੇ, ਦੇਖ ਲਾ, ਡਰ ਗਏ, ਉਹ ਭੱਜ ਗਏ। ਭੱਜਦੇ ਕਾਹਤੋਂ ਪੁੱਤ? ਹੈ ਹੈ ਸੰਗਦੇ ਹੋ ਤੇ ਫਿਰ ਭੱਜੋਗੇ ਕਿਵੇਂ, ਇੰਨਾ ਸੰਗਦੇ ਹੋ? ਹੈ
ਅੰਡਰ ਗਿਆਰਾਂ।
ਭੱਜਿਆ ਏ? ਠੀਕ ਆ।
ਹਾਂਜੀ।
ਤੇ ਕਿ- ਕਿਹੜੀ ਪੋਜੀਸ਼ਨ ਆਈ ਆ?
ਥਰਡ।
ਥਰਡ, ਬੱਲੇ। ਕੀ ਨਾਮ ਆ?
ਦਿਲਜੀਤ ਕੌਰ।
ਠੀਕ ਆ, ਤੇ ਕਿਹੜਾ ਪਿੰਡ ਆ?
ਚੱਕਰ।
ਚੱਕਰ। ਤੇ ਪ੍ਰੈਕਟਿਸ ਕਰਦੀ ਹੁੰਦੀ ਆ ਤੂੰ?
ਹਾਂਜੀ।
ਤੇ ਅੱਗੇ ਤੋਂ ਵੀ ਭੱਜੇਂਗੀ? ਤੇ ਫਾਸਟ ਆਉਣ ਲਈ ਕੀ ਕਰੇਂਗੀ?
ਹਾਂਜੀ। ਪ੍ਰੈਕਟਿਸ।
ਪ੍ਰੈਕਟਿਸ ਹੀ ਕਰਨੀ ਪੈਣੀ ਨਾ, ਵੱਧ ਤੋਂ ਵੱਧ ਕਰੇਂਗੀ ਨਾ?
ਹਾਂਜੀ।
ਤੇ ਅਗਲੀ ਵਾਰ ਫਾਸਟ ਆਉਣਾ ਆਪਾਂ।
ਹਾਂਜੀ।
ਓਕੇ ਆ। ਤੈਨੂੰ ਕੋਚਿੰਗ ਦਿੰਦਾ ਕੋਈ ਕਿ ਆਪੇ ਭੱਜਦੀ ਹੁੰਦੀ ਆ ਪੁੱਤ?
ਆਪੇ।
ਆਪੇ ਹੀ, ਠੀਕ ਆ। ਪ੍ਰੈਕਟਿਸ ਕਰਿਆ ਕਰ ਕਮ ਸੇ ਕਮ ਤੂੰ ਘੰਟਾ, ਠੀਕ ਹੈ? ਫਿਰ ਫਾਸਟ ਆਏਂਗੀ। ਬਸ ਸਪ੍ਰਿੰਟਾਂ ਲਾਉਣੀਆਂ ਵੱਧ ਤੋਂ ਵੱਧ। ਇਹਦੇ ਵਿੱਚ ਜਿਹੜੀ ਆਪਾਂ ਰੇਸ ਕਰਦੇ ਆ ਨਾ, ਇਹ ਜਿਹੜੀ ਤੇ ਲੌਂਗ ਰੇਸ ਹੁੰਦੀ ਉਹਦੇ ਲਈ ਆਪਾਂ ਭੱਜਣਾ ਹੁੰਦਾ ਜ਼ਿਆਦਾ। ਜਿਹੜੀ ਇਹ ਸੌ ਮੀਟਰ ਵਾਲੀ ਵਿੱਚ ਸਪ੍ਰਿੰਟਾਂ ਹੀ ਲਾਇਆ ਕਰ ਵੱਧ ਤੋਂ ਵੱਧ, ਕਮ ਸੇ ਕਮ ਦਸ, ਪੰਦਰਾਂ, ਵੀਹ ਸਪ੍ਰਿੰਟਾਂ ਤੂੰ ਲਾਉਣੀਆਂ ਡੇਲੀ, ਫਿਰ ਤੂੰ ਫਾਸਟ ਆਏਂਗੀ। ਠੀਕ ਆ, ਵੈਰੀ ਗੁੱਡ। ਸਤਿ ਸ਼੍ਰੀ ਅਕਾਲ ਵੀਰੇ। ਤੁਸੀਂ ਨਾਲ ਹੋ ਇਹਨਾਂ ਦੇ?
ਹਾਂ, ਮੈਂ ਫਾਦਰ ਸਾਹਿਬ ਨਾਲ।
ਫਾਦਰ ਸਾਹਿਬ, ਠੀਕ ਹੈ। ਤੇ ਤੁਹਾਡਾ ਕਿਵੇਂ ਬਣਿਆ ਮਨ ਵੀ ਬੱਚੇ ਨੂੰ ਇੱਧਰ ਲੈ ਕੇ ਆਉਣਾ?
ਨਹੀਂ, ਵੈਸੇ ਇਹ ਬਾਕਸਿੰਗ ਦੀ ਪਲੇਅਰ ਆ। ਆਪਣੇ ਪਿੰਡ 'ਚ ਅਗਰ ਅਕੈਡਮੀ ਬਣੀ ਹੋਈ ਆ, ਸ਼ੇਰੇ ਪੰਜਾਬ ਸਪੋਰਟਸ ਅਕੈਡਮੀ, ਉਹਨਾਂ ਦੇ ਪਲੇਅਰ ਆ, ਰੈਗੂਲਰ ਜਾਂਦੇ ਆ ਸ਼ਾਮ ਸਵੇਰੇ ਸੁਬਾਹ ਵੀ।
ਓਕੇ, ਠੀਕ ਹੈ, ਠੀਕ ਹੈ।
ਜਦ ਅਸੀਂ ਵੀ ਰੋਕ ਲੈਂਦੇ ਹਾਂ, ਸਵੇਰੇ ਜਦ ਨਾਲ ਜਾਂਦੇ ਵੀ ਜਾਣਾ ਹੀ ਜਾਣਾ ਇਹਨਾਂ।
ਨਹੀਂ ਨਹੀਂ ਬਾਈ ਜੀ, ਰੋਕਿਆ ਨਾ ਕਰੋ,
ਹਾਂ, ਬਹੁਤ ਵਧੀਆ। ਨਹੀਂ ਰੋਕਦੇ ਨਹੀਂ ਵੈਸੇ ਜਿਵੇਂ ਹੁਣ।
ਜਾਣ ਦਿਓ ਬੱਚਿਆਂ ਨੂੰ, ਕਿਉਂਕਿ ਬਾਈ ਜੀ ਜੇ ਆਪਾਂ ਤੰਦਰੁਸਤ ਆ ਤਾਂ ਹੀ ਸਾਰਾ ਕੁਝ।
ਹਾਂਜੀ ਹਾਂਜੀ। ਕੱਲ ਇਹਦੇ ਬਰਥਡੇ ਸੀ, ਅੱਜ ਨਾਨਕੇ ਆਏ ਵੇ ਆ ਘਰੇ।
ਓਕੇ, ਬਰਥਡੇ ਦਾ ਕੇਕ ਤਾਂ ਖਵਾਇਆ ਨਹੀਂ ਸਾਨੂੰ ਹੈ।
ਹਾਂ, ਤਾਂ ਹੀ ਇਹਨੂੰ ਲੈ ਕੇ ਚੱਲਿਆ। ਆ ਜਾਓ ਘਰੇ, ਚੱਲਦੇ ਆ ਸਾਰਿਆਂ ਨੇ।
ਹਾਂ ਹਾਂ, ਤੇਰੇ ਤੋਂ ਨਾਲ ਤੂੰ ਜਿੱਤੀ ਆ। ਠੀਕ ਆ, ਪੱਕਾ। ਲੈ ਵੀ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਆ ਮਾਮਾ ਜੀ ਇਹਨਾਂ ਦੇ ਪੰਜ
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਾਚਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਹੜਾ ਪਿੰਡ ਆ ਤੁਹਾਡਾ ਜੀ?
ਆਪਣਾ ਜੀ ਕਲਸੀਆਂ ਦੇ ਕੋਲੇ ਕਾਲਗੜ੍ਹ ਪਿੰਡ ਹੈ ਜੀ।
ਆਇਆ ਪੁੱਤ, ਇਹ ਗੁੜੀਆ ਦੇ ਮਾਮਾ ਜੀ ਨੇ।
ਹਾਂਜੀ,
ਤੇ ਤੁਹਾਨੂੰ ਕਿਵੇਂ ਲੱਗਿਆ ਵੀ ਤੁਹਾਡੀ ਅਹ, ਜਿਹੜੀ ਗੁੜੀਆ ਨੇ ਪੋਜੀਸ਼ਨ ਲਈ ਹੈ?
ਬਹੁਤ ਵਧੀਆ ਲੱਗਿਆ ਜੀ। ਇਹਨੂੰ ਸ਼ੌਂਕ ਆ ਖੇਡਾਂ ਦਾ ਪਹਿਲਾਂ ਤੋਂ ਹੀ।
ਹੂੰ,
ਇਹਨੂੰ ਗੁੜ੍ਹਤੀ ਇੱਕ ਤਰ੍ਹਾਂ ਦੀ ਮੈਂ ਹੀ ਦਿੱਤੀ ਹੈ। ਮੈਂ ਪ- ਵਧੀਆ ਕਬੱਡੀ ਦਾ ਪਲੇਅਰ, ਐਥਲੀਟ ਵੀ ਵਧੀਆ ਰਿਹਾ ਮੈਂ, ਬਹੁਤ ਵਧੀਆ ਆਪਦੇ ਟਾਈਮ ਦੇ ਵਿੱਚ ਵਧੀਆ ਕਰਿਆ, ਤੇ ਉਦਾਂ ਹੀ ਇਹ ਆ, ਮੈਨੂੰ ਆਇਆ ਵੀ ਵਧੀਆ ਇਹ ਆਪਦਾ ਨਾਮ ਗੁੜ੍ਹਤੀ ਸਹੀ ਰਾਹ ਗਈ ਆ ਤੇ ਇਹ ਕੰਮ ਕਰੇ ਅੱਗੇ ਤੇ ਆਪਦਾ।
ਠੀਕ ਹੈ, ਠੀਕ, ਓਕੇ। ਗੁੜਤੀ ਸਹੀ ਰਾਹ ਗਈ ਆ। ਹਾਂ, ਨਹੀਂ ਬਾਈ ਜੀ, ਫੋਕਸ ਕਰੋ ਗੁੜੀਆ ਤੇ, ਇਹਦੀ ਪ੍ਰੈਕਟਿਸ ਕਰਾਓ।
ਹਾਂਜੀ ਹਾਂਜੀ
ਜਿਵੇਂ ਹੁਣ ਅਕੈਡਮੀ ਬਣੀ ਆ, ਬਹੁਤ ਵਧੀਆ, ਤੁਹਾਨੂੰ ਸਹੂਲਤ ਵੱਡੀ ਹੈ।
ਹਾਂਜੀ ਹਾਂਜੀ ਸਕੂਲ ਤੇ ਬਹੁਤ ਵਧੀਆ ਵਾ ਪਿੰਡ ਦੇ ਵਿੱਚ ਇਹ।
ਬਟ ਹਾਂ, ਇਹ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ। ਜਿਵੇਂ ਚੱਕਰ ਪਿੰਡ ਦੇ ਵਿੱਚ ਅਕੈਡਮੀ ਬਣੀ ਹੈ, ਦੱਸਿਆ ਸ਼ੇਰੇ ਪੰਜਾਬ ਬਾਈ ਜੀ ਹੁਣਾਂ ਨੇ, ਉੱਥੋਂ ਬਹੁਤ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਬਾਕਸਿੰਗ ਦੇ ਵਿੱਚ, ਹੋਰ ਵੀ ਗੇਮਾਂ ਦੇ ਵਿੱਚ। ਅਰਦਾਸ ਕਰਦੇ ਆ ਸਾਡੀ ਨਿੱਕੀ ਜਿਹੀ ਗੁੜੀਆ ਇਹ ਵੀ ਬਹੁਤ ਦੂਰ ਤੱਕ ਜਾਵੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚੇ। ਠੀਕ ਆ ਪੁੱਤ, ਜਾਏਗਾ ਨਾ?
ਹਾਂਜੀ।
ਓਕੇ ਜੀ, ਧੰਨਵਾਦ। ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ, ਬਾਈ ਜੀ ਨੂੰ ਮਿਲ ਕੇ, ਉਹਨੇ ਫਾਦਰ ਸਾਹਿਬ ਨੂੰ, ਮਾਮਾ ਜੀ ਨੂੰ ਮਿਲ ਕੇ। ਇਹ ਨਾਲ ਸਪੋਰਟ ਕਰਦੇ ਆ। ਗੱਲ ਕੀ ਆ ਵੀ ਆਪਾਂ ਨੂੰ ਬੱਚਿਆਂ ਨੂੰ ਸਪੋਰਟ ਕੰਪਲਸਰੀ ਆ। ਜਦੋਂ ਬੱਚੇ ਨੂੰ ਆਪਾਂ ਟੋਕਦੇ ਆ ਵੀ ਨਹੀਂ ਉੱਥੇ ਨਹੀਂ ਇਹਨਾਂ ਟਿਊਸ਼ਨ ਜਾਂ ਪੜ੍ਹ, ਤੇ ਪੜ੍ਹ ਕੇ ਤਾਂ ਦਿਮਾਗ ਖਰਾਬ ਹੁੰਦਾ, ਬੱਚਾ ਪੜ੍ਹਨ ਵਾਲਾ ਆਪੇ ਪੜ੍ਹ ਲੂ,
ਪੜ੍ਹਨ ਵੀ ਇਹ ਇੰਟੈਲੀਜੈਂਟ ਬੋੜਾ ਹਮੇਸ਼ਾ ਹੀ ਫਸਟ ਆਉਂਦੀ ਹੈ, ਹਮੇਸ਼ਾ ਹੀ
ਉਹਨੇ ਆਪੇ ਹੀ ਪੜ੍ਹ ਲੈਣਾ ਜੀ।
ਫਸਟ ਹੀ ਆਉਂਦੀ ਹੈ ਜੀ।
ਫਸਟ ਆਉਂਦੀ
ਹੂੰ।
ਵੈਰੀ ਗੁੱਡ ਆ, ਫਿਰ ਤਾਂ ਉਹਨੇ ਆਪੇ ਹੀ ਪੜ੍ਹ ਜਾਣਾ।
ਪੜ੍ਹ ਜਾਣਾ ਜੀ, ਪੜ੍ਹ ਜਾਣਾ।
ਠੀਕ ਆ, ਇਹ ਨਾਲੇ ਹੁਣ ਗੇਮਾਂ ਵੀ ਕਰਦੀ ਹੈ ਕੁੜੀ ਤੇ ਪੋਜੀਸ਼ਨ ਵੀ ਫਸਟ ਆਉਂਦੀ ਆ।
ਕੱਲੇ ਕੱਲੇ ਕੱਲੀ ਸਟੱਡੀ ਗੇਮ ਨਹੀਂ, ਹਰੇਕ ਚੀਜ਼ 'ਚ ਫਸਟ ਇਹ ਮੂਹਰੇ ਆ ਗਿਆ।
ਜ਼ਰੂਰੀ ਨਹੀਂ ਹੈਗਾ ਵੀ ਇਕੱਲਾ ਪੜ੍ਹ ਹੀ ਸਕਦੇ ਤੁਸੀਂ।
ਕੋਈ ਜੇ ਸਕੂਲ ਵੀ ਕੋਈ ਫੰਕਸ਼ਨ ਹੁੰਦਾ, ਉਹ 'ਚ ਵੀ ਪਾਰਟਿਸਿਪੇਟ ਲੈਣਾ, ਉਹ ਹਰੇਕ ਚੀਜ਼ ਇਹਨੇ ਕਹਿਣਾ ਵੀ ਮੈਂ ਮੂਹਰੇ ਹੋਵਾਂ। ਇਹਨੂੰ ਇੰਨਾ ਜਜ਼ਬਾ ਗਾ।
ਇਹ ਚੀਜ਼ ਤੋਂ ਇਹ ਸਿੱਖ ਸਕਦੇ ਵੀ ਗੁੜੀਆ ਬਿਲਕੁਲ ਸੰਗਦੀ, ਜਿਹੜਾ ਬੱਚਾ ਸੰਗਾਊ ਹੁੰਦਾ, ਆਪਾਂ ਬੱਚੇ ਨੂੰ ਪਾਰਟਿਸਿਪੇਟ ਕੰਪੀਟੀਸ਼ਨ ਹੁੰਦੇ ਆ ਜਾਂ ਕੋਈ ਅਹ, ਕ- ਸਕੂਲ ਦੇ ਵਿੱਚ ਫੰਕਸ਼ਨ ਹੁੰਦਾ, ਬੱਚਿਆਂ ਨੂੰ ਵੱਧ ਤੋਂ ਵੱਧ ਪਾਰਟਿਸਿਪੇਟ ਲੈਣਾ ਚਾਹੀਦਾ। ਇਹਨਾਂ ਨਾਲ ਬੱਚੇ ਦੀ ਸੰਗ ਖੁੱਲਦੀ ਆ।
ਹਾਂਜੀ, ਹਾਂਜੀ, ਹਾਂਜੀ।
ਬੱਚਾ ਜਦੋਂ ਸੰਗਦਾ ਤੇ ਇੱਥੇ ਭੱਜ ਹੀ ਨਹੀਂ ਸਕਦਾ।
ਨਾ ਨਾ ਜੀ।
ਸਹੀ ਗੱਲ।
ਇਹ ਹੁਣ ਸੰਗਦੀ ਨਹੀਂ ਹੈਗੀ। ਲਾਈਫ ਬਹੁਤ ਤੇਰਾ ਤਰੱਕੀਆਂ ਕਰੀ।
ਨਹੀਂ ਤਾਂ ਇਹਦਾ ਹੁਣ ਤੁਹਾਨੂੰ ਵੀ ਆਵਾਜ਼ ਮਾਰ ਕੇ ਕਿਹਾ ਵੀ ਮੈਂ ਆਵਾਂ ਮੂਹਰੇ।
ਹਾਂ ਹਾਂ, ਨਹੀਂ ਨਹੀਂ, ਵਧੀਆ ਗੱਲ ਆ।
ਹੂੰ।
ਠੀਕ ਆ, ਬਸ ਤੈਨੂੰ ਦੇਖਣਾ ਟੀਵੀ ਤੇ ਅਸੀਂ। ਓਕੇ, ਕਮੈਂਟ ਕਰਿਓ ਗੁੜੀਆ ਦਾ ਹੌਸਲਾ ਕਿੱਦਾਂ ਲੱਗਿਆ।
ਹਾਂ।
ਪੜ੍ਹਾਈ 'ਚ ਵੀ ਫਸਟ ਆਉਂਦੀ ਆ, ਹਰ ਚੀਜ਼ ਦੇ ਵਿੱਚ ਫਸਟ ਆ ਗੁੜੀਆ। ਜ਼ਰੂਰ ਕਈ ਇੱਦਾਂ ਕਹਿੰਦੇ ਵੀ ਬੱਚਾ ਜਿਹੜਾ ਗੇਮਾਂ 'ਚ ਪੈ ਗਿਆ ਪੜ੍ਹ ਨਹੀਂ ਸਕਦਾ, ਤੁਹਾਡੇ ਸਾਹਮਣੇ ਮਿਸਾਲ ਖੜੀ ਆ ਗੁੜੀਆ। ਸ਼ੇਅਰ ਕਰਿਓ ਕਮੈਂਟਾਂ ਦੇ ਵਿੱਚ, ਇਹਦੇ ਹੌਸਲਾ ਦਿਓ ਤੇ ਵੱਧ ਤੋਂ ਵੱਧ ਗੁੜੀਆ ਆਪਣੀ ਜਿਹੜੀ ਵੱਧ ਤਰੱਕੀਆਂ ਕਰੇ ਤੇ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ। ਧੰਨਵਾਦ। ਓਕੇ ਪੁੱਤ।
ਓਕੇ।